ਸਰਕਾਰ ਵੱਲੋਂ 3.0 ਦਾ ਪਹਿਲਾ ਬਜਟ ਜਿਹੜਾ ਪੇਸ਼ ਕਰ ਦਿੱਤਾ ਗਿਆ ਬਹੁਤ ਸਾਰੀ ਚੀਜ਼ਾਂ ਤੋਂ ਰਾਹਤ ਵੀ ਦਿੱਤੀ ਗਈ ਹੈ ਕਈ ਜਗ੍ਹਾ ਦੇ ਵਿੱਚ ਟੈਕਸ ਘਟਾ ਵੀ ਦਿੱਤੇ ਗਏ ਹੈ ਕਿ ਕਈ ਚੀਜ਼ਾਂ ਨੂੰ ਇਗਨੋਰ ਵੀ ਕੀਤਾ ਗਿਆ ਜਿਸ ਦੇ ਕਰਕੇ ਲੋਕਾਂ ਵਿੱਚ ਕਾਫੀ ਭਾਰੀ ਜਿਹੜਾ ਰੋਸ ਹੋ ਪਾਇਆ ਜਾ ਰਿਹਾ ਹੈ ਤੁਹਾਨੂੰ ਦੱਸ ਦਈਏ ਕਿ ਕੈਂਸਰ ਦੀਆਂ ਦਵਾਈਆਂ ਦੇ ਵਿੱਚ ਕਾਫੀ ਰਾਹਤ ਦਿੱਤੀ ਗਈ ਹੈ ਮੋਬਾਈਲ ਚਾਰਜਰ ਵਗੈਰਾ ਵਿੱਚ ਵੀ ਕਾਫੀ ਰਾਹਤ ਦਿੱਤੀ ਗਈ ਹੈ ਮੋਟਰ ਵਾਈਕਲ ਦੇ ਵਿੱਚ ਵੀ ਕਾਫੀ ਜਿਹੜੀ ਗੈਸਟ ਕਾਲਰੋਂ ਰਾਹਤ ਦਿੱਤੀ ਗਈ ਹੈ ਚੀਜ਼ਾਂ ਸਸਤੀਆਂ ਵੀ ਹੋ ਜਾਣੀਆਂ ਲੇਕਿਨ ਕਿਤਨਾ ਕਿਤੇ ਕੁਝ ਲੋਕ ਨਿਰਾਸ਼ ਵੀ ਹੋ ਗਏ ਤੁਹਾਨੂੰ ਦੱਸ ਦਈਏ ਕਿ ਕੁਝ ਜਿਵੇਂ ਦੱਸਿਆ ਜਾ ਰਿਹਾ ਹੈ ਕਿ ਬਜਟ ਦੇ ਬਜਟ ਨੂੰ ਵਿੱਚ ਕਿਸ-ਕਿਸ ਨੂੰ ਜਿਹੜਾ ਨਿਰਾਸ਼ ਕੀਤਾ ਗਿਆ ਕਿਸਾਨਾਂ ਦੇ ਕਰਜ ਮੁਆਫੀ ਦੇ ਵਿੱਚ ਬਜਟ ਦੇ ਵਿੱਚ ਕੁਝ ਨਹੀਂ ਦੱਸਿਆ ਜਾ ਰਿਹਾ ਗਿਆ ਇਹ ਲੋਕਾਂ ਦਾ ਕਹਿਣਾ ਗਿਆ ਪੰਜਾਬ ਲਈ ਸਪੈਸ਼ਲ ਪੈਕੇਜ ਦੀ ਮੰਗ ਦਾ ਕੋਈ ਧਿਆਨ ਨਹੀਂ ਦਿੱਤਾ ਗਿਆ ਬਿਹਾਰ ਅਤੇ ਆਂਧਰਾ ਪ੍ਰਦੇਸ਼ 'ਚ ਰਿਹਾ ਸਰਕਾਰ ਦਾ ਵੱਡਾ ਫੋਕਸ ਤੇ ਨੌਕਰੀ ਪੇਸ਼ਾ ਲੋਕਾਂ ਵੱਲ ਵੀ ਲੱਗੀ ਉਹਨਾਂ ਨੂੰ ਨਿਰਾਸ਼ਾ ਪੁਰਾਣੀ ਟੈਕਸ ਵਿਵਸਥਾ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਸੇਮ ਹੀ ਕਰ ਦਿੱਤਾ ਗਿਆਗਾ ਤੇ ਪੈਟਰੋਲ ਡੀਜ਼ਲ ਰਸੋਈ ਗੈਸ ਦੇ ਬਲ ਵੀ ਕੋਈ ਖਾਸ ਡਾਗਾ ਬਦਲਾ ਉਹ ਨਹੀਂ ਕੀਤਾ ਗਿਆ ਕਾਰਤਵੇ ਵਿਵਸਥਾ ਬਾਰੇ ਵੀ ਜੇ ਆਪਾਂ ਗੱਲ ਕਰੀਏ ਤੇ ਕੋਈ ਖਾਸ ਬਦਲਾਅ ਡਾਗਾ ਉਹ ਨਹੀਂ ਕੀਤਾ ਗਿਆ ਲੇਕਿਨ ਜਿੰਨਾਂ ਚੀਜ਼ਾਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ ਉਹਨਾਂ ਵੱਲ ਤਾਂ ਚੀਜ਼ਾਂ ਨੂੰ ਦੇਖ ਕੇ ਤੇ ਕਾਫੀ ਚੀਜ਼ਾਂ ਹੁਣ ਸਸਤੀਆਂ ਹੁੰਦੀਆਂ ਨਜ਼ਰ ਆਏਗੀਆਂ ਕਿ ਲੇਕਿਨ ਜੋ ਚੀਜ਼ਾਂ 'ਚ ਬਦਲਾਅ ਨਹੀਂ ਕੀਤਾ ਗਿਆ ਉਹਨਾਂ ਦੇ ਉਸਾ ਕਰਕੇ ਲੋਕਾਂ ਦੇ ਵਿੱਚ ਕਾਫੀ ਪਾਰੀ ਰੋष ਡਾਗਾ ਪਾਇਆ ਜਾ ਰਿਹਾ ਹੈ ਪੰਜਾਬ ਦੇ ਰਹਿਗੇ ਜਿੰਨੇ ਐਮਪੀ ਗਏ ਆ ਉਹ ਮੈਂਬਰ ਪਾਰਲੀਮੈਂਟ ਜਿਹੜੇ ਹੈਗੇ ਨੇ ਉਹ ਸੰਸਦ ਭਗਵਾਨ ਦੇ ਬਾਅਦ ਰਹਾ ਉਹਨਾਂ ਵੱਲੋਂ ਰੋਜ਼ ਪ੍ਰਗਟ ਕੀਤਾ ਜਾ ਰਿਹਾ ਹੈਗਾ ਨਾਰੇਬਾਜੀ ਕੀਤੀ ਜਾ ਰਹੀ ਕਿ ਉਹਨਾਂ ਵੱਲੋਂ ਕੀ ਕਰਕੇ ਪੰਜਾਬ ਨੂੰ ਇਗਨੋਰ ਕੀਤਾ ਜਾ ਰਿਹਾ ਇਸ ਬਜਟ ਦੇ ਵਿੱਚ ਕੁਝ ਖਾਸ ਨਹੀਂ ਦਿੱਤਾ ਗਿਆ ਨਾ ਹੀ ਕਿਸਾਨਾਂ ਵਾਸਤੇ ਕੁਝ ਖਾਸ ਚੀਜ਼ ਦਿੱਤੀ ਗਈ ਜੋ ਪਹਿਲੇ ਨਾਲ ਚੱਲਦਾ ਸੀ ਉਸੇ ਤਰ੍ਹਾਂ ਹੀ ਕੀਤਾ ਗਿਆ ਲੇਕਿਨ ਕੁੱਲ ਮਿਲਾ ਕੇ ਗੱਲ ਕਰੀਏ ਕਿ ਪੰਜਾਬ ਜਿਹੜਾ ਮੋਦੀ ਸਰਕਾਰ ਦਾ 3.0 ਦਾ ਪਹਿਲਾ ਜਿਹੜਾ ਬਜਟੜਾ ਹੈ ਤੀਸਰੀ ਸਰਕਾਰ ਬਣਦਾ ਪਹਿਲਾ ਬਜਟ ਉਹ ਪੇਸ਼ ਕਰ ਦਿੱਤਾ ਗਿਆ ਕਿ ਜੋ ਕਿ ਕਾਫੀ ਠੀਕ ਵੀ ਰਿਆ ਦੇ ਕੁਝ ਲੋਕਾਂ ਵੱਲੋਂ ਦੇ ਰਾਸ਼ਾ ਵੀ ਜਿਤਾਇਆ ਹੈਗੀ ਆ